ਪ੍ਰੋਬਲਮ ਹਾਰਟ ਦੀ ਪ੍ਰੋਬਲਮ ਹੈ।
ਹਾਰਟ ਦੀ ਪ੍ਰੋਬਲਮ ਸੀਗੀ ਤੇ ਕਿੰਨੀ ਜ਼ਿਆਦਾ ਵਧੀ ਹੋਈ ਸੀ ਤੁਹਾਨੂੰ ਹਾਰਟ ਦੀ ਪ੍ਰੋਬਲਮ?
ਹਾਰਟ ਦੀ ਪ੍ਰੋਬਲਮ ਠੀਕ ਠਾਕ ਹੀ ਸੀਗੀ, 90% ਸੀ।
90% ਸੀਗੀ। ਤੇ ਇੱਥੇ ਆਂਦੇ ਹੋਏ ਕਿੰਨਾ ਟਾਈਮ ਹੋ ਗਿਆ?
ਇੱਥੇ ਆਂਦੇ ਮੈਨੂੰ 2.5 ਕੁ ਮਹੀਨੇ ਹੋ ਗਏ।
2.5 ਮਹੀਨੇ।
ਛੇਵਾਂ ਕਾੜਾ ਹੈਗਾ। ਹਾਂਜੀ।
ਅੱਛਾ, ਫਰਕ ਨਜ਼ਰ ਆ ਰਿਹਾ?
ਹਾਂਜੀ, ਹਾਂ ਰਿਹਾ।
ਤਦੀ ਤੁਸੀਂ ਇੱਥੇ ਆਏ ਹੋ?
ਹਾਂਜੀ ਮੈਮ।
ਅੱਛਾ ਜੀ ਆ। ਤੇ ਕਿੰਨੀ ਦੇਰ ਤੱਕ ਹੋਰ ਤੁਹਾਨੂੰ ਕਾੜਾ ਲੈਣਾ ਪੈਣਾ? ਬਾਬਾ ਜੀ ਨੇ ਕਿੰਨਾ ਦੇਰ?
4 ਮਹੀਨੇ ਦੱਸੇ ਹੈਗੇ।
ਅੱਛਾ, 4 ਮਹੀਨੇ ਦੱਸੇ ਆ।
ਹਾਂਜੀ।
ਤੇ ਫਰਕ ਤੁਹਾਨੂੰ ਆਪਣੀ ਬਾਡੀ 'ਚ ਬਹੁਤ ਪੂਰਾ ਪੂਰਾ ਨਜ਼ਰ ਆਇਆ?
ਹਾਂਜੀ, ਹੈਗਾ।
ਟੈਸਟ ਕਰਵਾਏ ਤੁਸੀਂ?
ਟੈਸਟ ਨਹੀਂ ਕਰਵਾਏ ਹਾਲੇ, ਪਰ ਫਰਕ ਹੈਗਾ ਮੈਨੂੰ।
ਫਰਕ ਹੈਗਾ।
ਸਾਡੇ ਡੈਡੀ ਆ 75 ਕੁ ਸਾਲ ਦੇ ਤੇ ਉਹਨਾਂ ਨੂੰ ਤਿੰਨੇ ਨਾੜਾਂ ਹਾਰਟ ਦੀਆਂ ਬਲੌਕ ਸੀ।
ਮਤਲਬ ਹਾਰਟ ਦੀ ਪ੍ਰੋਬਲਮ ਸੀ, ਬਲੌਕੇਜ ਸੀ ਉਹਨਾਂ ਨੂੰ?
ਹਾਂਜੀ, ਤਿੰਨੇ ਨਾੜਾਂ।
ਤੁਹਾਡੇ ਫਾਦਰ ਨੂੰ ਸੀ?
ਹਾਂਜੀ, ਬਾਈਪਾਸ ਸਰਜਰੀ ਦੱਸੀ ਸੀਗੀ।
ਅੱਛਾ ਜੀ।
ਅਸੀਂ ਉਹਨਾਂ ਨੂੰ ਲੈ ਕੇ ਆਏ ਸੀ ਕਾਰ 'ਚ ਪਾ ਕੇ।
ਅੱਛਾ ਜੀ।
ਪਹਿਲੇ ਦਿਨ ਤਾਂ ਅਸੀਂ ਕਾਰ 'ਚ ਪਾ ਕੇ ਲੈ ਕੇ ਆਏ ਸੀਗੇ ਤੇ ਰੋਟੀ ਵੀ ਉਹਨਾਂ ਨੇ ਛੱਡੀ ਸੀ ਬਿਲਕੁਲ ਹੀ। 5-6 ਮਹੀਨੇ ਹੋ ਗਏ ਰੋਟੀ ਖਾਂਦੇ ਨਹੀਂ ਸੀਗੇ। ਮਹੀਨਾ ਹੋ ਗਿਆ ਸਾਨੂੰ, ਅਸੀਂ ਤੀਸਰੀ ਵਾਰ ਆਏ ਹਾਂ।
ਤੀਸਰੀ ਵਾਰ ਆਏ ਹੋ ਤੁਸੀਂ, ਠੀਕ ਹੈ।
ਹਾਂਜੀ, ਤੀਜੀ ਵਾਰ ਆਏ।
ਮਤਲਬ ਤੀਸਰੀ ਵਾਰ ਆਉਣ ਤੋਂ ਬਾਅਦ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ, ਉਹ ਹੁਣ ਰੋਟੀ ਵੀ ਖਾ ਲੈਂਦੇ ਨੇ?
ਹਾਂਜੀ, ਠੀਕ।
ਤੇ ਉਹ ਉੱਠਣ ਬੈਠ ਸਕ ਰਹੇ ਹੁਣ?
ਹਾਂਜੀ, ਹੁਣ ਉੱਠਦੇ ਵੀ ਆ, ਬਹਿੰਦੇ ਵੀ, ਆਪਣੇ ਆਪ ਥੋੜਾ ਤੁਰ ਵੀ ਲੈਂਦੇ ਆ। ਪਹਿਲਾਂ ਤਾਂ ਬਿਲਕੁਲ ਡੈਪਰ ਲਾਈਦੇ ਸੀਗੇ, ਬਾਥਰੂਮ ਟਾਇਲਟ ਦਾ ਵੀ ਨਹੀਂ ਸੀ ਪਤਾ ਲੱਗਦਾ।
ਮਤਲਬ ਹੁਣ ਵਾਸ਼ਰੂਮ ਜਾ ਸਕਦੇ ਹੋ ਆਪਣੇ ਆਪ?
ਫੜ ਕੇ ਲੈ ਜੀਦੇ ਹੁਣ।
ਅੱਛਾ, ਮਤਲਬ ਇੰਨੀ ਤਾਂ ਹੁਣ ਚੱਲਣ ਜੋਗੇ ਤਾਂ ਹੋ ਗਏ ਨੇ।
ਹਾਂਜੀ, ਫੜ ਕੇ ਲੈ ਜੀਦੇ ਆ।
ਠੀਕ ਹੈ।
ਡਿਸਟ੍ਰਿਕਟ ਪਠਾਨਕੋਟ ਤੋਂ।
ਪਠਾਨਕੋਟ ਤੋਂ ਆਏ ਹੋ?
ਹਾਂਜੀ।
ਪਹਿਲਾਂ ਵੀ ਤੁਸੀਂ ਡਾਕਟਰ ਕੋਲ ਦਵਾਈ ਲੈ ਚੁੱਕੇ ਹੋ ਕਿ ਨਹੀਂ?
ਹਾਂਜੀ, ਖਾਧੀ।
ਅੱਛਾ, ਲੈ ਕੇ ਬਾਅਦ ਇੱਥੇ ਆਏ ਹੋ ਤੁਸੀਂ?
ਹਾਂਜੀ।
ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਹਾਰਟ ਦੀ ਪ੍ਰੋਬਲਮ ਹੈ।
ਹਾਰਟ ਦੀ ਪ੍ਰੋਬਲਮ ਸੀਗੀ ਤੇ ਕਿੰਨੀ ਜ਼ਿਆਦਾ ਵਧੀ ਹੋਈ ਸੀ ਤੁਹਾਨੂੰ ਹਾਰਟ ਦੀ ਪ੍ਰੋਬਲਮ?
ਹਾਰਟ ਦੀ ਪ੍ਰੋਬਲਮ ਠੀਕ ਠਾਕ ਹੀ ਸੀਗੀ, 90% ਸੀ।
90% ਸੀਗੀ। ਤੇ ਇੱਥੇ ਆਂਦੇ ਹੋਏ ਕਿੰਨਾ ਟਾਈਮ ਹੋ ਗਿਆ?
ਹਾਂਜੀ। ਇੱਥੇ ਆਂਦੇ ਮੈਨੂੰ 2.5 ਕੁ ਮਹੀਨੇ ਹੋ ਗਏ।
2.5 ਮਹੀਨੇ।
ਛੇਵਾਂ ਕਾੜਾ ਹੈਗਾ।
ਹਾਂਜੀ?
ਛੇਵਾਂ ਕਾੜਾ ਹੈਗਾ ਜੀ।
ਅੱਛਾ, ਤੇ ਕਾੜਾ ਖਾ ਪੀਂਦੇ ਹੋਏ ਨੂੰ ਵੀ ਓਨਾ ਹੀ 2.5 ਮਹੀਨੇ ਹੀ ਹੋ ਗਏ ਤੁਹਾਨੂੰ?
ਹਾਂਜੀ।
ਅੱਛਾ, ਫਰਕ ਨਜ਼ਰ ਆ ਰਿਹਾ?
ਹਾਂਜੀ, ਆ ਰਿਹਾ ਫਰਕ।
ਤਦੀ ਤੁਸੀਂ ਇੱਥੇ ਆਏ ਹੋ?
ਹਾਂਜੀ ਮੈਮ।
ਅੱਛਾ ਜੀ ਆ। ਤੇ ਕਿੰਨੀ ਦੇਰ ਤੱਕ ਹੋਰ ਤੁਹਾਨੂੰ ਕਾੜਾ ਲੈਣਾ ਪੈਣਾ? ਬਾਬਾ ਜੀ ਨੇ ਕਿੰਨਾ ਦੇਰ?
ਨਹੀਂ, 4 ਮਹੀਨੇ ਦੱਸੇ ਹੈਗੇ।
ਅੱਛਾ, 4 ਮਹੀਨੇ ਦੱਸੇ ਆ।
ਹਾਂਜੀ।
ਤੇ ਫਰਕ ਤੁਹਾਨੂੰ ਆਪਣੀ ਬਾਡੀ 'ਚ ਬਹੁਤ ਪੂਰਾ ਪੂਰਾ ਨਜ਼ਰ ਆਇਆ?
ਹਾਂਜੀ, ਹੈਗਾ।
ਟੈਸਟ ਕਰਵਾਏ ਤੁਸੀਂ?
ਟੈਸਟ ਨਹੀਂ ਕਰਵਾਏ ਹਾਲੇ, ਪਰ ਫਰਕ ਹੈਗਾ ਮੈਨੂੰ।
ਫਰਕ ਹੈਗਾ ਵਾ।
ਹਾਂਜੀ ਮੈਮ।
ਠੀਕ ਹੈ ਜੀ।
ਮੇਰਾ ਨਾਂ ਸੁਖਬੀਰ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰ ਤੋਂ ਆਏ।
ਅੰਮ੍ਰਿਤਸਰ ਤੋਂ ਆਏ ਹੋ। ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਸਾਡੇ ਡੈਡੀ ਆ 75 ਕੁ ਸਾਲ ਦੇ ਤੇ ਉਹਨਾਂ ਨੂੰ ਤਿੰਨੇ ਨਾੜਾਂ ਹਾਰਟ ਦੀਆਂ ਬਲੌਕ ਸੀ।
ਮਤਲਬ ਹਾਰਟ ਦੀ ਪ੍ਰੋਬਲਮ ਸੀ, ਬਲੌਕੇਜ ਸੀ ਉਹਨਾਂ ਨੂੰ?
ਹਾਂਜੀ, ਤਿੰਨੇ ਨਾੜਾਂ।
ਤੁਹਾਡੇ ਫਾਦਰ ਨੂੰ ਸੀ?
ਹਾਂਜੀ, ਬਾਈਪਾਸ ਸਰਜਰੀ ਦੱਸੀ ਸੀਗੀ।
ਅੱਛਾ ਜੀ।
ਤੇ ਅਸੀਂ 3-4 ਲੱਖ ਰੁਪਈਆ ਲਾ ਬੈਠੇ ਹਸਪੀਟਲ 'ਚ।
ਅੱਛਾ ਜੀ।
ਤੇ ਫਿਰ ਅਸੀਂ ਇੱਥੇ YouTube ਤੇ ਦੇਖਦੇ ਰਹੇ ਆ ਤੇ ਫਿਰ ਅਸੀਂ ਉਹਨਾਂ ਨੂੰ ਲੈ ਕੇ ਆਏ ਸੀ ਕਾਰ 'ਚ ਪਾ ਕੇ।
ਅੱਛਾ ਜੀ।
ਪਹਿਲੇ ਦਿਨ ਤਾਂ ਅਸੀਂ ਕਾਰ 'ਚ ਪਾ ਕੇ ਲੈ ਕੇ ਆਏ ਸੀਗੇ ਤੇ ਰੋਟੀ ਵੀ ਉਹਨਾਂ ਨੇ ਛੱਡੀ ਸੀ ਬਿਲਕੁਲ ਹੀ।
5-6 ਮਹੀਨੇ ਹੋ ਗਏ ਰੋਟੀ ਖਾਂਦੇ ਨਹੀਂ ਸੀਗੇ। ਤੇ ਹੁਣ ਦੋ ਫੁਲਕੇ ਵੀ ਖਾ ਲੈਂਦੇ ਆ। ਮਹੀਨਾ ਹੋ ਗਿਆ ਸਾਨੂੰ, ਅਸੀਂ ਤੀਸਰੀ ਵਾਰ ਆਏ ਆ।
ਤੀਸਰੀ ਵਾਰ ਆਏ ਹੋ ਤੁਸੀਂ, ਠੀਕ ਹੈ।
ਹਾਂਜੀ, ਤੀਜੀ ਵਾਰ ਆਏ।
ਮਤਲਬ ਤੀਸਰੀ ਵਾਰ ਆਉਣ ਤੋਂ ਬਾਅਦ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ, ਉਹ ਹੁਣ ਰੋਟੀ ਵੀ ਖਾ ਲੈਂਦੇ ਨੇ?
ਹਾਂਜੀ, ਠੀਕ।
ਤੇ ਉਹ ਉੱਠਣ ਬੈਠ ਸਕ ਰਹੇ ਹੁਣ?
ਹਾਂਜੀ, ਹੁਣ ਉੱਠਦੇ ਵੀ ਆ, ਬਹਿੰਦੇ ਵੀ, ਆਪਣੇ ਆਪ ਥੋੜਾ ਤੁਰ ਵੀ ਲੈਂਦੇ ਆ। ਪਹਿਲਾਂ ਤਾਂ ਬਿਲਕੁਲ ਡੈਪਰ ਲਾਈਦੇ ਸੀਗੇ, ਬਾਥਰੂਮ ਟਾਇਲਟ ਦਾ ਵੀ ਨਹੀਂ ਸੀ ਪਤਾ ਲੱਗਦਾ।
ਮਤਲਬ ਹੁਣ ਵਾਸ਼ਰੂਮ ਜਾ ਸਕਦੇ ਹੋ ਆਪਣੇ ਆਪ?
ਫੜ ਕੇ ਲੈ ਜੀਦੇ ਹੁਣ।
ਅੱਛਾ, ਮਤਲਬ ਇੰਨੀ ਤਾਂ ਹੁਣ ਚੱਲਣ ਜੋਗੇ ਤਾਂ ਹੋ ਗਏ ਨੇ।
ਹਾਂਜੀ, ਫੜ ਕੇ ਲੈ ਜੀਦੇ ਆ।
ਅੱਛਾ, ਮਤਲਬ ਇੰਨਾ ਜ਼ਿਆਦਾ ਤੁਹਾਨੂੰ ਫਰਕ ਨਜ਼ਰ ਆ ਰਿਹਾ ਇੱਥੇ ਆ ਕੇ?
ਹਾਂਜੀ ਹਾਂਜੀ ਹਾਂਜੀ
ਤੇ ਹੁਣ ਤੁਸੀਂ ਕੰਟੀਨਿਊ ਕਰਨਾ ਚਾਹੋਗੇ? ਕਿੰਨੀ ਦੇਰ ਤੱਕ ਤੁਹਾਨੂੰ ਕਿਹਾ ਗਿਆ ਕਿ ਕਾੜਾ ਪੀਣਾ ਹੈ?
ਜਿੰਨਾ ਚਿਰ ਕਹਿਣਗੇ ਓਨਾ ਚਿਰ ਪਿਆਵਾਂਗੇ, ਕਿਉਂਕਿ ਹਸਪੀਟਲਾਂ 'ਚ ਵੀ ਇੰਨੇ ਇੰਨੇ ਅਸੀਂ ਪੈਸੇ ਲਾਏ ਆ।
ਹਾਂਜੀ, ਬਿਲਕੁਲ ਸਹੀ ਹੈ।
ਤੇ ਤਿੰਨਾਂ ਦਿਨਾਂ ਦਾ 25-25 ਹਜ਼ਾਰ ਰੁਪਈਆ ਆਦਰਸ਼ ਹਸਪੀਟਲ ਲਾਉਂਦੇ ਰਹੇ ਆ, ਤੇ ਜੇ ਸਾਨੂੰ ਇੱਥੇ 8500 ਨਾਲ ਸਾਡਾ ਮਰੀਜ਼ ਠੀਕ ਆ, ਤੇ ਫੇਰ ਸਾਨੂੰ ਇੱਥੇ ਆਉਣਾ ਬਿਹਤਰ ਆ।
ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਸਾਨੂੰ ਬਹੁਤ ਵਧੀਆ ਲੱਗਾ।
ਫਰਕ ਨਜ਼ਰ ਆ ਰਿਹਾ, ਇਸ ਕਰਕੇ ਇੱਥੇ ਆ ਰਹੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਠੀਕ ਆ।